ਫਗਵਾੜਾ ਨਜ਼ਦੀਕ ਪਿੰਡ ਬਲਾਲੋਂ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਉਸ ਦੇ ਭਰਾ ਤੇ ਪੰਜ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਜ਼ਖਮੀ ਵਿਅਕਤੀ ਦੇ ਭਰਾ ਪਰਮਜੀਤ ਕੁਮਾਰ ਵਾਸੀ ਬਲਾਲੋਂ ਨੇ ਦੱਸਿਆ ਕਿ ਜਦੋਂ ਉਸ ਦਾ ਭਰਾ ਸੋਮਨਾਥ ਆਪਣੇ ਮੋਟਰਸਾਈਕਲ ਤੇ ਪਿੰਡ ਪੰਡੋਰੀ ਤੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਪਿੰਡ ਦੇ ਹੀ ਇੱਕ ਵਿਅਕਤੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਦੇ ਭਰਾ ਤੇ ਜਾਨਲੇਵਾ ਹਮਲਾ ਕੀਤਾ। ਉਹਨਾਂ ਦੱਸਿਆ ਕਿ ਝਗੜੇ ਦਾ ਮੁੱਖ ਕਾਰਨ ਬੀਤੇ ਦੋ ਦਿਨ ਪਹਿਲਾਂ ਪਿੰਡ ਦੇ ਵਿਅਕਤੀ ਨਾਲ ਉਹਨਾਂ ਦਾ ਝਗੜਾ ਹੋਇਆ ਸੀ। ਉਹਨਾਂ ਕਿਹਾ ਕਿ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਸਰ, ਇੱਦਾਂ ਸੀ, ਸੱਤ ਕੁ ਵਜੇ ਦੀ ਗੱਲ ਹੈ, ਮੇਰਾ ਬ੍ਰਦਰ ਜਿਹੜਾ ਸੀ ਪੰਡੋਰੀ ਤੋਂ ਘਰ ਨੂੰ ਜਾ ਰਿਹਾ ਸੀਗਾ ਜੀ, ਅਤੇ ਰਸਤੇ ਵਿੱਚ ਉਹਨੇ ਦੱਸਿਆ ਵੀ ਪੰਜ ਬੰਦੇ ਖੜ੍ਹੇ ਸੀਗੇ ਜਿਨ੍ਹਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਅਤੇ ਜਿਨ੍ਹਾਂ ਵਿੱਚੋਂ ਇੱਕ ਅਜੇ ਸਾਡੇ ਪਿੰਡ ਦਾ ਮੁੰਡਾ, ਮੇਰੇ ਪਿੱਛੋਂ ਦੀ ਉਹਨੇ ਸਿਰ 'ਤੇ ਦਾਤਰ ਦਾ ਵਾਰ ਕੀਤਾ ਅਤੇ ਕੁਛ ਗੜਾਸਾ ਜਾਂ ਕੁਛ ਦਾਤਰ ਸੀਗਾ, ਇੱਦਾਂ ਕੁਛ ਦੱਸਿਆ ਉਹਨੇ, ਅਤੇ ਇਹਨਾਂ ਨੇ ਮੈਨੂੰ ਸਿੱਟ ਲਿਆ, ਥੱਲੇ ਸਿੱਟ ਲਿਆ ਅਤੇ ਬਾਅਦ ਵਿੱਚ ਇਹਨਾਂ ਨੇ ਮੇਰੇ ਬਾਂਹ 'ਤੇ ਦਾਤਰ ਮਾਰਿਆ, ਲੱਤ 'ਤੇ ਦਾਤਰ ਮਾਰਿਆ, ਮੇਰੀ ਬਾਂਹ ਵੀ ਤੋੜ ਦਿੱਤੀ ਆ ਅਤੇ ਮੇਰੀ ਲੱਤ ਵੀ ਉਹ ਦੱਸਦਾ ਵੀ ਤੋੜੀ ਹੋਈ ਆ ਅਤੇ ਉਹ ਚੱਲ ਫਿਰ ਨਹੀਂ ਸਕਦਾ ਅਤੇ ਨਾ ਹੀ ਉਹ ਫਿਲਹਾਲ ਬੋਲ ਰਿਹਾ ਆ।
ਤੁਹਾਡੇ ਬ੍ਰਦਰ ਦਾ ਨਾਂ ਕੀ ਆ?
ਸੋਮਨਾਥ ਹੈ ਜੀ।
ਕਿੱਥੇ ਦਾ ਰਹਿਣ ਵਾਲਾ?
ਬਲਾਲੋਂ ਪਿੰਡ ਹੀ ਹੈ।
ਅਤੇ ਕਿਤੋਂ ਕੰਮ ਤੋਂ ਆ ਰਿਹਾ ਸੀਗਾ?
ਹਾਂਜੀ, ਪੰਡੋਰੀ ਵੈਸੇ ਹੀ ਆਇਆ, ਕੋਈ ਕੰਮ ਸੀਗਾ ਉਹਨੂੰ, ਉਹ ਘਰ ਨੂੰ ਜਾ ਰਿਹਾ ਸੀ।
ਕਾਹਤੇ ਸੀਗਾ ਜੀ?
ਮੋਟਰਸਾਈਕਲ 'ਤੇ ਸੀ।
ਮੋਟਰਸਾਈਕਲ 'ਤੇ। ਪੰਜ ਵਿ- ਵਿਅਕਤੀ ਸੀਗੇ ਜਿਹਨਾਂ ਨੇ ਹਮਲਾ ਕੀਤਾ?
ਹਾਂਜੀ, ਪੰਜ ਦੱਸਦਾ ਜੀ, ਪੰਜ।
ਕੋਈ ਪਹਿਚਾਣ ਦੇ ਵਿੱਚ ਆਏ ਬੰਦੇ ਜਾਂ?
ਹਾਂਜੀ ਹਾਂਜੀ, ਇੱਕ ਸਾਡੇ ਪਿੰਡ ਦਾ ਮੁੰਡਾ ਅਜੇ ਆ ਜੀ, ਜਿਹੜਾ ਜਿਹਨੇ ਦਾਤਰ ਮਾਰਿਆ ਸਿਰ 'ਤੇ।
ਅੱਛਾ ਜੀ। ਕੋਈ ਪੁਰਾਣੀ ਰੰਜਿਸ਼ ਆ ਤੁਹਾਡੀ ਕੋਈ ਲੜਾਈ ਨੂੰ?
ਪੁਰਾਣੀ ਨਹੀਂ ਜੀ, ਦੋ ਤਿੰਨ ਦਿਨ ਪਹਿਲਾਂ ਇਹਨਾਂ ਨਾਲ ਸਾਡਾ ਝਗੜਾ ਹੋਇਆ ਸੀਗਾ ਆ, ਦੋ ਕੁ ਦਿਨ ਪਹਿਲਾਂ, ਤੇ ਉਹਦੀ ਰੰਜਿਸ਼ ਤੇ ਇਸ ਬੰਦੇ ਨੇ ਕੁਝ ਗੁੰਡੇ ਹੋਰ ਨਾਲ ਲੈ ਕੇ ਤਾਂ ਇਹਦੇ ਤੇ ਮੇਰੇ ਬ੍ਰਦਰ ਤੇ ਹਮਲਾ ਕੀਤਾ ਇਹਨਾਂ ਨੇ।
ਹਾਂਜੀ। ਹਾਂਜੀ। ਅਤੇ ਕਿਹੜੀ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਸਰ, ਇਹ ਕਹਿੰਦਾ ਦੱਸਦਾ ਕਿ ਇਹਨਾਂ ਕੋਲ ਦਾਤ ਅਹ, ਗੜਾਸਾ ਸੀਗਾ ਕੋਈ, ਗੜਾਸਾ ਤੇ ਦ- ਦਾਤਰ ਸੀਗੇ ਇਹਨਾਂ ਦੇ ਹੱਥਾਂ ਦੇ ਵਿੱਚ ਤੇ ਸਾਰਿਆਂ ਨੇ ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ।
ਅਤੇ ਕੰਡੀਸ਼ਨ ਕਿੱਦਾਂ ਬੰਦੇ ਦੀ ਜਿਹੜਾ?
ਕੰਡੀਸ਼ਨ ਸੀਰੀਅਸ ਹੈ ਜੀ, ਸਿਰ ਤੇ ਸੱਟ ਜਿਹੜੀ ਬਹੁਤ ਜ਼ਿਆਦਾ ਲੱਗੀ ਹੋਈ ਆ ਤੇ ਉਹ ਬੋਲ ਚਾਲ ਨਹੀਂ ਰਿਹਾ ਹਲੇ, ਤੇ ਬਾਕੀ ਅ, ਹਲੇ ਪਤਾ ਨਹੀਂ ਡਾਕਟਰ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ, ਥਾਣੇਦਾਰ ਆਏ ਹੋਏ ਆ ਜੀ, ਪੁਲਿਸ ਆਈ ਹੋਈ ਆ ਸਰ।
ਪੁਲਿਸ ਆਈ ਸੀਗੀ?
ਉਧਰ ਜ਼ਖਮੀ ਵਿਅਕਤੀ ਦੀ ਭੈਣ ਪਿੰਕੀ ਨੇ ਦੱਸਿਆ ਕਿ ਪਿੰਡ ਦੀ ਰਹਿਣ ਵਾਲੀ ਮਹਿਲਾ ਨੇ ਉਹਨਾਂ ਨਾਲ ਝਗੜਾ ਕੀਤਾ ਸੀ ਤੇ ਇਸ ਦੌਰਾਨ ਉਹਨਾਂ ਹੀ ਮਹਿਲਾਵਾਂ ਨੇ ਉਸ ਨਾਲ ਮਾਰਕੁੱਟ ਕੀਤੀ ਸੀ, ਜਿਸ ਤੋਂ ਬਾਅਦ ਹਮਲਾਵਰਾਂ ਨੇ ਉਸ ਦੇ ਭਰਾ ਸੋਮਨਾਥ ਤੇ ਹਮਲਾ ਕਰ ਦਿੱਤਾ, ਜਿਸ ਨਾਲ ਉਸ ਦਾ ਭਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਪਿੰਕੀ।
ਹੈਂ ਜੀ?
ਮੇਰਾ ਨਾਂ ਪਿੰਕੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਬਲਾਲੋਂ ਦੇ ਰਹਿਣ ਵਾਲੇ ਆਪਾਂ।
ਅਤੇ ਅੱਜ ਸਿਵਲ ਹਸਪੀਟਲ 'ਚ ਆਏ ਹਾਂ, ਕੀ ਮਾਮਲਾ ਕੀ ਹੈ ਸਾਰਾ?
ਹਾਂਜੀ, ਜਿੱਦਾਂ ਕੱਲ੍ਹ ਸਾਡੀ ਆਪਸ ਵਿੱਚ ਹੀ ਬੁੜੀਆਂ ਦੀ ਲੜਾਈ ਹੋਈ ਸੀਗੀ, ਉਸੇ ਬੁੜੀ ਨੇ ਮੈਨੂੰ ਜਾਣੀ ਕਿ ਉਹਨਾਂ ਬੁੜੀਆਂ ਨੇ ਪਹਿਲਾਂ ਮੈਨੂੰ ਅੰਦਰ ਸੱਟ ਕੇ ਕੁੱਟਿਆ, ਕੁੱਟਿਆ ਮਾਰਿਆ। ਮੈਂ ਕੰਮ ਤੇ ਜਾ ਰਹੀ ਸੀਗੀ, ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਚੰਗਾ। ਫਿਰ ਵੀ ਉਹਨਾਂ ਨੇ ਮੈਨੂੰ ਧੱਕੇ ਦਿੱਤੇ। ਸਾਡੇ ਕੋਲ ਵੀਡੀਓ ਵੀ ਪਈ ਆ, ਸਾਡੇ ਕੋਲ ਸਾਰਾ ਕੁਝ ਪਿਆ। ਉਹਨਾਂ ਨੇ ਮੈਨੂੰ ਧੱਕੇ ਦਿੱਤੇ, ਮਾਰਿਆ, ਕੁੱਟਿਆ।
ਕਿਹਨਾਂ ਨੇ ਧੱਕੇ ਦਿੱਤੇ ਤੁਹਾਨੂੰ?
ਮੈਨੂੰ ਦਿੱਤੇ ਕਮਲੇਸ਼ ਰਾਣੀ ਨੇ ਧੱਕੇ।
ਕਿੱਥੇ ਦੇ ਰਹਿਣ ਵਾਲੇ ਹੋ?
ਉਹ ਵੀ ਬਲਾਲੋਂ ਦੇ ਰਹਿਣ ਵਾਲੇ ਆ।
ਤੇ ਲੜਾਈ ਦਾ ਝਗੜੇ ਦਾ ਕਾਰਨ ਕੀ ਆ?
ਲੜਾਈ ਝਗੜੇ ਦਾ ਕੋਈ ਕਾਰਨ ਨਹੀਂ ਜੀ, ਮੁੰਡੇ ਦਾ ਸੀਗਾ। ਕਹਿੰਦੇ ਜੀ ਮੁੰਡੇ ਨੇ ਦੂਆ ਕੀਤਾ, ਆਹ ਪਾਈਆਂ ਮੈਸੇਜ ਕੀਤੇ ਆ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਮੈਸੇਜ ਦਿਖਾਓ, ਕਹਿੰਦੇ ਕਿ ਸਾਡੇ ਕੋਲ ਮੈਸੇਜ ਕੱਟ ਹੋ ਗਏ ਆ। ਅਸੀਂ ਇਹਨਾਂ ਨੂੰ ਕਿਹਾ ਵੀ ਸਾਰਿਆਂ ਦੇ ਸਾਹਮਣੇ ਦਿਖਾਓ ਸਾਨੂੰ ਮੈਸੇਜ, ਤਾਂ ਇਹ ਕਹਿੰਦੇ ਕੱਟ ਹੋ ਗਏ ਆ, ਉਦੋਂ ਸਾਨੂੰ ਦਿਖਾਲੇ ਨਹੀਂ। ਹੁਣ ਪੁਲਿਸ ਆਏ ਗਏ, ਪਤਾ ਨਹੀਂ ਉਹਨਾਂ ਨੂੰ ਕੀ ਦਿਖਾਲਦੇ ਸੀ।
ਤੇ ਕਿਹੜੀ ਚੀਜ਼ ਨਾਲ ਹਮਲੇ ਕੀਤੇ ਉਹਨਾਂ ਨੇ ਤੁਹਾਡੇ?
ਉਹਨਾਂ ਨੇ ਹਮਲੇ ਕੀਤੇ ਜੀ, ਦਾਤਰ ਨਾਲ, ਦਾਤਰ ਮਾਰੇ ਉਹਨਾਂ ਨੇ। ਮੇਰੇ ਭਰਾ ਦਾ ਚੰਗਾ ਸਿਰ ਪਾੜਿਆ, ਮੇਰੇ ਭਰਾ ਦੀਆਂ ਲੱਤਾਂ ਵੀ ਤੋੜੀਆਂ ਆ।
ਤੁਹਾਡੇ ਭਰਾ ਦਾ ਨਾਂ ਕੀ ਆ?
ਮੇਰੇ ਭਰਾ ਦਾ ਸ- ਨਾਂ ਸੋਮਨਾਥ।
ਤੇ ਕਿੱਥੋਂ ਕਿੱਥੇ ਆ ਰਿਹਾ ਸੀ ਜਦੋਂ ਇਹ ਇਹਦੇ ਤੇ ਹਮਲਾ ਕੀਤਾ?
ਇਹ ਇਹ ਕੰਮ ਤੋਂ ਆ ਰਹੇ ਸੀਗੇ, ਕੰਮ ਤੋਂ ਆਏ ਸੀ ਤਾਂ ਪਿੱਛੋਂ ਗੱਡੀ ਆਉਂਦੀ ਸੀ ਕਿਸੇ ਸਾਡੇ ਪਿੰਡ ਦੀ।
ਹੂੰ।
ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਹਾਡਾ ਬੰਦਾ ਜਦੋਂ ਮਾਰ ਦੂਗੇ ਫੇਰ ਤੁਸੀਂ ਆਉਂਗੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੋਆ।
ਪੁਲਿਸ ਆਈ ਸੀਗੀ?
ਹਾਂਜੀ, ਆਈ ਸੀ।